ਵੇਖੋ ਜੀ, ਹੁਣ ਤੁਹਾਨੂੰ ਮੈਂ ਇਹ ਜਿਹੜੀ ਡਰੈਸ ਵਾ ਇਹਨੂੰ ਖੁੱਲਾ ਕਰਨਾ ਦੱਸ ਰਹੀ ਹਾਂ। ਇਹ ਸਭ ਤੋਂ ਪਹਿਲਾਂ ਆ ਜਿਹੜੀ ਸੀਣ ਆ ਇਹਦੀ ਮੋਢੇ ਦੀ, ਆ ਸੂਈ ਦੀ ਮਦਦ ਨਾਲ ਇਹਨੂੰ ਇਹ ਦੇੜ ਦੇਣਾ ਵਾ। ਆ ਵੇਖੋ ਦੇੜ ਗਈ। ਇਹ ਦੋਵੇਂ ਪਾਸੇ ਆ ਚੈਸਟ ਵਾਲਾ ਪਾਸਾ ਵੀ ਦੇੜ ਦੇਣਾ ਵਾ ਤੇ ਬਾਂਹ ਵਾਲਾ ਪਾਸਾ ਵੀ, ਮੋਢਾ ਵੀ ਜਿਹੜਾ ਹੈ ਇਹ ਵੀ ਦੇੜ ਦੇਣਾ ਵਾ। ਇਹ ਦੇੜ ਗਿਆ। ਇਹ ਜਿਹੜੀ ਭੈਣ ਦੀ ਡਰੈਸ ਵਾ ਉਹ ਮੈਂ 1 ਇੰਚ ਖੁੱਲੀ ਕਰਨੀ ਆ। ਇਹ ਵੇਖੋ ਜੀ, ਬਾਂਹ ਜਿਹੜੀ ਆ ਇਹ ਸਾਰੀ ਦੇੜਨੀ ਪਈ ਆ, ਜਿਹੜਾ ਮੋਢਾ ਵਾ ਇਹ ਸਾਰਾ ਹੀ ਇੱਥੋਂ ਦੇੜਨਾ ਪਿਆ ਵਾ। ਇਹ 1 ਇੰਚ ਖੁੱਲੀ ਕਰਨੀ ਆ। ਇੱਥੇ ਆਪਾਂ 1 ਇੰਚ ਤੇ ਇਹਦਾ ਨਿਸ਼ਾਨ ਲਾ ਲੈਣਾ ਵਾ। ਲੱਗ ਗਿਆ। ਇਹ ਵੇਖੋ ਇੱਧਰ ਜਿਹੜੀ ਬਾਂਹ ਵਾ ਇਹ ਆਪਾਂ 1 ਇੰਚ ਇੱਥੋਂ ਬਾਂਹ ਵੀ ਖੁੱਲੀ ਕਰਨੀ ਆ। ਆਹ ਉਹਨਾਂ ਦੀ ਸੀਣ ਆ ਪਹਿਲੀ, ਆਹ ਵੇਖੋ 1 ਇੰਚ ਤੇ ਇਹ ਨਿਸ਼ਾਨ ਲੱਗ ਗਿਆ। ਇਹ ਜਿਹੜਾ ਨਿਸ਼ਾਨ ਵਾ ਇਹਨਾਂ ਨੂੰ ਆਪਾਂ ਆਪਸ ਵਿੱਚ ਮਿਲਾ ਲੈਣਾ ਵਾ। ਕੋਈ ਇੰਨਾ ਮੁਸ਼ਕਲ ਕੰਮ ਨਹੀਂ, ਇਹ ਜਿਹਨੂੰ ਨਹੀਂ ਵੀ ਕਰਨਾ ਆਉਂਦਾ ਉਹ ਵੀ ਕਰ ਸਕਦਾ ਵਾ। ਸਿਰਫ ਥੋੜਾ ਮਤਲਬ ਦਿਮਾਗ ਦੇ ਨਾਲ ਸੋਚ ਕੇ ਵੀ ਇੰਨਾ ਆਪਾਂ ਖੁੱਲਾ ਕਰਨਾ, ਆਪਾਂ ਨਿਸ਼ਾਨ ਲਾ ਲੈਣੇ ਆ ਸਭ ਤੋਂ ਪਹਿਲਾਂ, ਫਿਰ ਮਸ਼ੀਨ ਤੇ ਜਾ ਕੇ ਆਪਾਂ ਉਹਨੂੰ ਸਿਲਾਈ ਲਾ ਦੇਣੀ ਆ। ਕੋਈ ਇੰਨਾ ਵੱਡਾ ਕੰਮ ਨਹੀਂ। ਇਹ ਜਿਹੜੀ ਡਰੈਸ ਆ ਇਹ ਮੈਂ ਸਿਰਫ ਮੈਨੂੰ ਅਲਟਰ ਕਰਨ ਵਾਸਤੇ ਹੀ ਆਈ ਆ। ਆਹ ਵੇਖੋ, ਆਹ ਨਿਸ਼ਾਨ ਲੱਗ ਗਿਆ। ਇੱਧਰੋਂ ਅਸੀਂ ਆਹ ਜਿੰਨੀ ਉਹਨਾਂ ਦੀ ਕਮਰ ਵਾ, ਕਮਰ 1 ਇੰਚ ਕਮਰ ਆਪਾਂ ਖੁੱਲੀ ਕਰਨੀ ਆ। ਆਹ ਵੇਖੋ, ਆਹ ਉਹਨਾਂ ਦੀ ਸੀਣ ਵਾ, ਪਹਿਲੀ ਸੀਣ ਲੱਗੀ ਕਮਰ ਦੀ, ਆਹ ਆਪਾਂ 1 ਇੰਚ ਤੇ ਨਿਸ਼ਾਨ ਲਾ ਲਿਆ। ਠੀਕ ਆ ਜੀ, ਇਹ 1 ਇੰਚ ਤੇ ਨਿਸ਼ਾਨ ਲੱਗ ਗਿਆ। ਆ ਵੀ ਆਪਾਂ ਇੱਥੋਂ 1 ਇੰਚ ਤੇ ਛਾਤੀ ਤੋਂ ਨਿਸ਼ਾਨ ਲਾ ਲੈਣਾ ਹੈ। ਠੀਕ ਆ, ਫਿਰ ਬਾਅਦ ਦੇ ਵਿੱਚ ਆਪਾਂ ਇਹਨਾਂ ਦੋਵਾਂ ਸੀਣਾਂ ਨੂੰ ਆਪਸ ਵਿੱਚ ਮਿਲਾ ਦੇਣਾ। ਆ ਵੇਖੋ ਜਿੱਥੇ ਨਿਸ਼ਾਨ ਲੱਗਾ ਇਹਨਾਂ ਸੀਣਾਂ ਦੋਵਾਂ ਨੂੰ ਮੈਂ ਆਪਸ ਵਿੱਚ ਮਿਲਾਤਾ। ਮੋਢੇ ਵਾਲੀ ਸੀਣ ਆ ਜਿਹੜੀ ਬਾਂਹ ਦੀ, ਉਧਰੋਂ ਆਹ ਸੀਣ ਆ ਗਈ, ਇਸ ਨੂੰ ਮੈਂ ਆਪਸ ਵਿੱਚ ਮਿਲਾ ਦਿੱਤਾ। ਠੀਕ ਆ ਜੀ, ਇਹ ਦੋਵੇਂ ਸੀਣਾਂ ਇਸ ਤਰ੍ਹਾਂ ਆਪਸ ਵਿੱਚ ਮਿਲ ਗਈਆਂ। ਫਿਰ ਆਪਾਂ ਮਸ਼ੀਨ ਤੇ ਜਾ ਕੇ ਆਹ ਜਿਹੜੀ ਬਾਂਹ ਵਾ ਇੱਥੋਂ ਸਿਲਾਈ ਸ਼ੁਰੂ ਕਰਨੀ ਆ। ਸ਼ੁਰੂ ਕਰਕੇ ਸਿਲਾਈ ਆਹ ਵੇਖੋ ਇੱਥੋਂ ਤੱਕ ਲੈ ਆਉਣੀ ਆ, ਫਿਰ ਇੱਥੋਂ ਲਿਆ ਕੇ ਕਮਰ ਤੱਕ ਲੈ ਆਉਣੀ ਆ, ਜਿੰਨੀ ਆਪਾਂ ਨੂੰ ਕਮਰ ਖੁੱਲੀ ਚਾਹੀਦੀ ਆ। ਬਾਕੀ ਅੱਗੇ ਹਿੱਪ ਆ ਗਈ, ਹਿੱਪ ਦੇ ਨਾਲ ਅਸੀਂ ਇਹ ਸੀਣ ਇਸ ਤਰ੍ਹਾਂ ਸਿੱਧੀ ਮਿਲਾ ਦੇਣੀ ਆ।